ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਲਓ ਜੀ, ਟਾਈਮ ਸਵੇਰ ਦਾ, ਆਪਾਂ ਬਣਾਈਏ ਪ੍ਰਸ਼ਾਦੇ ਮੂਲੀਆਂ ਵਾਲੇ। ਨਾਲ ਨਾਲ ਕਰੀਏ ਵੀਡੀਓ ਸ਼ੁਰੂ। ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ, ਜਿਹੜੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰੋ। ਜਿਹੜੀਆਂ ਪਹਿਲੀਆਂ ਭੈਣਾਂ ਜਿੱਦਾਂ ਸੋਹਣੇ ਸੋਹਣੇ ਕਮੈਂਟ ਕਰਦੀਆਂ, ਇੱਦਾਂ ਸੋਹਣੇ ਸੋਹਣੇ ਕਮੈਂਟ ਕਰੋ। ਵੀਡੀਓ ਵੱਧ ਤੋਂ ਵੱਧ ਵਾਚ ਕਰੋ, ਸ਼ੇਅਰ ਕਰੋ, ਲਾਈਕ ਕਰੋ। ਤੇ ਚਲੋ ਜੀ, ਆਪਾਂ ਕਰੀਏ ਤਿਆਰੀ। ਮੂਲੀਆਂ ਲਈਆਂ ਆਪਾਂ ਪੀਲ ਕਸ਼ਕਾਰ, ਇਹਨਾਂ ਦੇ ਵਿੱਚ ਆਪਾਂ ਨਾ ਲੂਣ ਲਾ ਕੇ ਤੇ ਇਹਨਾਂ ਨੂੰ ਕੁਝ ਸਮੇਂ ਵਾਸਤੇ ਮਾੜਾ ਜਿਹਾ ਦੇਣਾ ਰੱਖ, ਤੇ ਫਿਰ ਇਹਨਾਂ ਨੂੰ ਪਾਣੀ ਨਿਚੋੜ ਕੇ ਫਿਰ ਵਿੱਚ ਆਪਾਂ ਸਿਰਫ ਥੋੜ੍ਹਾ ਜਿਹਾ, ਕੋਈ ਧਨੀਆ ਸ਼ਨੀਆ ਕੁਛ ਨਹੀਂ ਪਾਉਣਾ। ਇਹਨਾਂ ਦੇ ਵਿੱਚ ਆਪਾਂ ਮਾੜੀ ਜਿਹੀ ਲਾਲ ਮਿਰਚ ਤੇ ਮਸਾਲਾ ਮਾੜਾ ਜਿਹਾ ਪਾਉਣਾ, ਫਿਰ ਬਣਾਉਣੇ ਪਰੌਂਠੇ। ਲਓ ਜੀ, ਇਹਨਾਂ ਨੂੰ ਇੱਦਾਂ ਇੱਦਾਂ ਇਕੱਠਾ ਕਰਕੇ ਰੱਖ ਦਿੰਦੇ। ਜਿੰਨਾ ਇਹਨਾਂ ਦਾ ਪਾਣੀ ਵਾ, ਸਾਰਾ ਇੱਦਾਂ ਨਿਕਲ ਜੂਗਾ। ਇੱਕ ਤਾਂ ਆਪਾਂ ਬਣਾਈਏ ਚਾਹ। ਚਾਹ ਪੀਈਏ, ਫਿਰ ਆਪਾਂ ਪਰੌਂਠੇ ਲਾਉਣੇ ਤੇ ਪਰੌਂਠੇ ਤੇ ਖਾਵਾਂਗੇ ਮੱਖਣ ਨਾਲ ਤੇ ਦਹੀਂ ਨਾਲ। ਮੂਲੀਆਂ ਨੂੰ ਉੱਤੋਂ ਦੇ ਢੱਕ। ਕੱਪ ਦੇ ਵਿੱਚ ਲੱਸੀ ਆ ਨਾ? ਮੈਂ ਇਹੋ ਸੋਚਦੀ ਮੈਂ ਕਿ ਮੈਂ ਤੇ ਦੁੱਧ ਨਹੀਂ ਕੱਪ 'ਚ ਕੱਢਿਆ, ਤੇ ਇਹ ਕੀ ਚੀਜ਼ ਵਾ? ਨਹੀਂ, ਮੈਂ ਵਰਤਿਆ ਨਹੀਂ, ਇਸੇ ਕਰਕੇ ਮੈਂ ਕਿਹਾ ਉੱਠੂਗੀ ਤੇ ਪੁੱਛੂੰਗੀ। ਸੁੱਤੇ ਬੰਦੇ ਨੂੰ ਨਹੀਂ ਆਂਦੇ।
ਦਾਦੀ ਨੇ ਦੱਸਿਆ ਸੀ ਕਿ ਜਿਹੜਾ ਮੈਂ
ਪਰ ਮੈਨੂੰ ਹੋਰ ਹੀ ਨਾ ਦਿਮਾਗ 'ਚ, ਮਖਾਂ ਮੈਂ ਸਗਲਾਂ ਤੇ ਮਲਾਈ ਸ਼ਾਇਦ ਹੋ ਸਕਦਾ। ਹਾਂਜੀ, ਚੱਕਰਾਂ 'ਚ ਪੈ ਗਈ ਨਾ ਮੈਂ। ਐਨਕ ਬਾਬੂ ਕਿੱਧਰ ਚੱਲਿਆ? ਚਾਹ ਫੇਰ ਪੀਣੀ ਆ? ਮੈਂ ਤੇ ਚਾਹ ਬਣਾਉਣ ਡਈ ਹਾਂ। ਮੈਂ ਤੇ ਚਾਹ ਬਣਾਉਣ ਡਈ ਹਾਂ। ਚਾਹ ਪੀ ਕੇ। ਸਤਨਾਮ।
ਆਪਣਾ ਪਾਣੀ ਜਿਹੜਾ ਗਰਮ ਕਰਕੇ ਤੇ ਉਹ ਨਾਲ ਬਹਿ ਤੇ ਸਾਡਾ
ਨਹੀਂ ਯਾਰ।
ਉਹਦਾ ਕਿੱਦਾਂ ਆਉਂਦੀਆਂ ਸਵੇਰੇ 4 ਵਜੇ, 5 ਵਜੇ।
ਨਾਲ ਨਾਲ ਆਪਾਂ ਪ੍ਰਸ਼ਾਦਿਆਂ ਦੀ ਕਰ ਲਈਏ ਤਿਆਰੀ।
ਬਣੂਗੀ ਹੌਲੀ ਹੌਲੀ।
ਬਾਊ, ਹੌਲੀ ਹੌਲੀ ਬਣੂਗੀ ਬਾਊ, ਬਣਾਉਣ ਹੀ ਡਈ ਆ। ਹੈ ਵੇ ਬਾਊ। ਸਤਨਾਮ। ਰਾਤ ਚੇਤਾ ਹੀ ਭੁੱਲ ਗਿਆ ਉਹ ਭੇਣ ਦਾ। ਭੇਵਿਆ ਨਹੀਂ ਆ। ਕੀ ਆਂਹਦੇ ਹੁੰਦੇ ਆ?
ਮਾਣੂ, ਉਹ ਕਾਹਦੇ ਕਰਕੇ ਖਾਈ ਦੇ?
ਉਹ ਸ਼ੂਗਰ ਵਾਲੇ ਵਾਸਤੇ ਤੇ ਆ ਇਹਦਾ ਲੀਵਰ ਦਾ ਕਰਕੇ।
ਤੁਸੀਂ ਉਹ ਦਵਾਈ ਪਿਆ ਕਰੋ, ਹਾਵੇ ਪਈ ਜੇ ਤੁਹਾਡੇ ਪੇਟ 'ਚ ਕੋਈ ਗੱਲ ਆ।
ਕਿਹੜੀ?
ਆ ਜਿਹੜੀ ਪਈ, ਜਿਹੜੀ ਦਵਾਈ ਆਉਂਦਾ ਹੈ।
ਉਹ ਮੈਨੂੰ ਨਹੀਂ ਸੂਟ ਕਰਦੀ।
ਇਹ ਵੀ ਲੀਵਰ ਵਾਸਤੇ ਹੀ।
ਕਿਉਂ ਨਹੀਂ? ਕੋਈ ਗੱਲ ਨਹੀਂ, ਥੋੜ੍ਹੀ ਪੀ ਲਓ। ਜਿੱਥੇ ਦੋ ਚਮਚੇ ਪੀਣੇ, ਚਮਚਾ ਪੀ ਲਓ। ਸੂਟ ਤੇ ਕੁਛ ਵੀ ਨਹੀਂ ਕਰਦਾ ਅੱਜ ਕੱਲ੍ਹ, ਖਾਣਾ ਪੈਂਦਾ ਮਜਬੂਰੀ ਨੂੰ।
ਸਭ ਪਤਾ ਮੈਨੂੰ ਆ ਜਿਹੜਾ ਵਾ ਚੀਜ਼ਾਂ ਜਿਹੜੀਆਂ ਕਦੇ ਕਦੇ ਤੇ ਯੂਜ਼ ਹੁੰਦੀਆਂ।
ਚੰਗਾ ਬੇਟਾ ਜੀ, ਪੁੱਤ ਜੀ, ਚੰਗਾ।
ਬਸ ਫਿਰ ਅੱਛਾ।
ਨਿਯਮ ਲਾਗੂ ਕਰੋ।
ਬਾਹਰ ਤਾਰ ਜਿਹੀ ਬੰਨ੍ਹ ਕੇ ਦਿੰਦੀ ਡੈਡੀ ਨੂੰ, ਜਾਂ ਡੈਡੀ ਨੂੰ ਕਹਿਣਾ ਕੋਠੇ ਪਾ ਕੇ ਆਇਆ ਕਰ ਇਹਨੂੰ ਆ ਧੁੱਪ।
ਲਓ ਜੀ, ਇੱਧਰ ਮੈਂ ਪ੍ਰਸ਼ਾਦਿਆਂ ਦੀ ਕਰ ਲਈ ਤਿਆਰੀ। ਆਹ ਮੂਲੀਆਂ ਬਿਲੀ ਕਸ਼ ਕਰਕੇ ਲੂਣ ਲਾ ਕੇ ਆਵੇ ਰੱਖ ਤੀਆਂ। ਆਹ ਇੱਕ ਵਾਰੀ ਪੀ ਲਈਏ ਚਾਹ, ਫਿਰ ਆਪਾਂ ਬਣਾਉਂਦੇ ਪਰੌਂਠੇ। ਪਰੌਂਠੇ ਖਾਣੇ ਆ ਦਹੀਂ ਨਾਲ, ਮੱਖਣ ਨਾਲ, ਤੇ ਫਿਰ ਸੂਤਰ ਨਹੀਂ ਆਉਂਦੇ। ਹਾਂਜੀ, ਆਹ ਕੱਲ੍ਹ ਲਿਆਏ ਬਟਰ ਪੇਪਰ, ਬਟਰ ਪੇਪਰ 100 ਦਾ, ਸ਼ਹੀਦਾਂ ਸਾਹਿਬੋਂ। ਚਾਹ ਬਣ ਗਈ, ਦੁੱਧ ਦਿੱਤਾ ਆਪਾਂ ਪਾ, ਚਾਹ ਪੀਏ ਤੇ ਫਿਰ ਕੰਮ ਕਰਦੇ ਆਂ। ਸਤਿਨਾਮ ਵਾਹਿਗੁਰੂ।
ਜਿਹਦੇ ਜਿਹਦੇ ਤੇਲ ਜਿਹਾ ਨੀ ਨਾ ਕਿਸੇ ਨੂੰ ਉੱਥੋਂ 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 ਮਾਰ ਕੇ ਆਵੇ ਬਦਾਮ।
ਉਹ ਆਂਹਦਾ ਜਿੰਨਾ ਚਿਰ ਵਰਤਣਾ ਨਾ
ਉਹ ਤੇਲ ਥੋੜਾ ਹੋ ਗਿਆ ਫਿਰ ਆਵੇ। ਸੁੱਕਾ ਪਿਆ।
ਚਾਂਦੀ ਦਾ ਫਰਕ ਪੈ ਗਿਆ।
ਇਹਨੂੰ ਤੇ ਉੱਤੇ ਵੀ ਮੇਰੇ ਸਿਰ
ਆਹੋ, ਉਹ ਆਂਹਦਾ ਸੀ ਜੇ ਜਿੰਨਾ ਵਰਤਣਾ ਵਰਤ ਕੇ ਤੇ ਬਾਕੀ ਤੁਸੀਂ ਆਪੇ ਹੀ ਚੱਲਦੇ ਆ।
ਰੱਖਣਾ ਨਹੀਂ ਕਹਿਣਾ, ਉਹ ਮੇਰੀ ਮੈਂ ਥੋੜਾ ਥੋੜਾ ਕਰਨਾ ਨਾ, ਇੰਨਾ ਕੁ ਰਹਿ ਗਿਆ, ਥੋੜਾ ਥੋੜਾ ਫੇਰ ਲਾਂਗੇ ਤੇਲ।
ਤੇਲ ਫਿਰ ਘੱਟ ਪੈ ਜਾਣਾ ਤੁਹਾਨੂੰ।
ਚਲੋ ਜੀ, ਚਾਹ ਪੀਏ, ਤੁਸੀਂ ਵੀ ਪੀਓ, ਫਿਰ ਆਪਾਂ ਬਣਾਉਂਦੇ ਪਰੌਂਠੇ। ਇੱਧਰ ਵੇਖੋ, ਆਪਾਂ ਲੱਗੇ ਹੁਣ ਪ੍ਰਸ਼ਾਦੇ ਬਣਾਉਣ, ਮੂਲੀ ਵਾਲੇ ਪਰੌਂਠੇ। ਆਹ ਆਪਾਂ ਮੱਖਣ, ਆਹ ਦਹੀਂ ਜਿਹੜਾ ਆਪਾਂ ਜਮਾਇਆ, ਵੇਖੋ ਕਿੱਡਾ ਵਧੀਆ ਬਣਿਆ, ਵੇਖੋ।
ਉਹ ਮੈਡਮ ਕਰਕੇ ਗਈ, ਉਹਨੂੰ ਪਤਾ।
ਇਹ ਇੱਕ ਗੜਵੀ ਆਪਾਂ ਰਾਤ ਨੂੰ ਲੈਂਦੇ ਜਮਾ, ਸਾਡਾ ਸਰ ਜਾਂਦਾ ਵਧੀਆ। ਅੱਧਾ ਕਿਲੋ ਦੀ ਆ ਇਹ। ਹੁਣ ਮੈਂ ਮੂਲੀਆਂ ਦਾ ਪਾਣੀ ਨਿਚੋੜਾਂ, ਆਪਾਂ ਬਣਾਈਏ ਪਰੌਂਠੇ। ਕੁਛ ਨਹੀਂ ਪਾਉਣਾ ਇਹਦੇ ਵਿੱਚ, ਕੋਈ ਜਵੈਣ ਨਹੀਂ, ਕੋਈ ਕੁਛ ਨਹੀਂ। ਆ ਵੇਖ ਲਓ, ਮੈਂ ਲੂਣ ਲਾ ਕੇ ਰੱਖਤਾ ਸੀ ਤੇ ਪਾਣੀ ਇਹਦੇ ਨੂੰ ਜਿੰਨਾ ਕੁ ਨਿਚੜਨਾ ਨਿਚੜ ਗਿਆ, ਕੁਛ ਆਪਾਂ ਨਿਚੋੜ ਲੈਂਦੇ। ਚਲੋ, ਮੈਂ ਪਾਣੀ ਨਿਚੋੜ ਲਾਂ, ਪਰੌਂਠੇ ਬਣਾਈਏ ਆਪਾਂ।
ਖੁੱਲਾ।
ਮੈਨੂੰ ਨਹੀਂ ਪਤਾ ਇਹਨੇ ਬੰਦ ਕੀਤਾ ਕਿ ਛੱਡਿਆ। ਮੈਨੂੰ ਆਪਣੇ ਮੋਬਾਈਲ ਦਾ ਪਤਾ ਹੁੰਦਾ, ਮੈਨੂੰ ਕਿਸੇ ਦੇ ਮੋਬਾਈਲ ਦਾ ਨਹੀਂ ਪਤਾ।
ਲਾਈਟ ਕਰੀਏ ਨਾ, ਹਮੇਸ਼ਾ ਇੱਥੇ ਵੇਖਣਾ।
ਲਓ ਜੀ।
ਕਨੈਕਟ ਹੋਣ ਹੋਈ ਆਵੇ ਇੱਥੇ ਜਾਂ ਵੀ ਇੱਥੇ ਆ।
ਆਹੋ, ਤੇ ਉਹ ਹੁਣ ਮੈਂ ਨੈਟ ਛੱਡਿਆ।
ਤੇ ਫਿਰ ਹੁਣ ਮੈਂ ਇੱਧਰ
ਘੁੱਟ ਕੇ ਮੈਂ ਪਾਣੀ ਨਿਚੋੜਨਾ।
ਉਹਨੇ ਕਿਹਾ ਮੰਮੀ ਤੇਰੀ ਨੇ Rajwinder.
ਲਓ ਜੀ,
ਸਾਡੀ ਤੇ ਹੁਣ ਵੀ ਮਾਂ ਹੈਗੀ ਆ, ਬਦਲੀ ਆ।
ਨਾਲ ਨਾਲ ਗੈਸ ਬਾਲ ਕੇ ਤਵਾ ਧਰਨਾ। ਇਹ ਹੱਥ ਨਾਲ ਮੂਲੀਆਂ ਵਾਲੇ ਜਿਹੜੇ ਪਰੌਂਠੇ ਨਾ, ਇਹ ਬਹੁਤ ਸਵਾਦ ਲੱਗਦੇ ਮੱਖਣ ਨਾਲ, ਦਹੀਂ ਨਾਲ। ਆ ਮੈਂ ਇੱਕ ਬੁਰਕੀ ਰੱਖਦੀ ਹੁੰਦੀ, ਡੱਬਾ ਖਾਲੀ ਨਹੀਂ ਰੱਖਦੀ ਹੁੰਦੀ, ਖਾਲੀ ਨਹੀਂ ਡੱਬਾ ਰੱਖਣਾ। ਲਓ ਜੀ, ਕੁਛ ਨਹੀਂ ਪਾਉਣਾ ਇਹਦੇ ਵਿੱਚ ਆਪਾਂ ਜ਼ਿਆਦਾ, ਮਾਸਾ ਕੁ ਲੂਣ ਪਾਉਣਾ ਵਾ। ਲੂਣ ਵੈਸੇ ਅੱਗੇ ਵੀ ਹੈਗਾ। ਆਹ ਲਓ, ਇਹ ਮਸਾਲਾ ਆ, ਮਾਸਾ ਕੁ ਲਾਲ ਮਿਰਚ, ਬਸ। ਕੁਛ ਜੀਰਾ ਜਵੈਣ ਕੋਈ ਨਹੀਂ ਪਾਉਣਾ। ਇੱਦਾਂ ਮੇਰੇ ਤਰੀਕੇ ਨਾਲ ਸਾਦੇ ਪਰੌਂਠੇ ਬਣਾਇਓ ਤੁਸੀਂ, ਬਣਾ ਕੇ ਖਾਇਓ, ਵੇਖਿਓ ਕਿੰਨੇ ਸਵਾਦ ਬਣਦੇ। ਤੇ ਚੋਪੜਿਓ ਵੀ ਤੁਸੀਂ, ਕੋਸ਼ਿਸ਼ ਇਹ ਕਰਿਆ ਕਰੋ ਕਿ ਅਸੀਂ ਪਰੌਂਠੇ ਜਿਹੜੇ ਨਾ ਉੱਦਾਂ ਦੂਜੀ ਰੋਟੀ ਵਾਂਗੂ ਪਕਾਉਣੇ ਆ। ਤੇ ਕੋਈ ਧਨੀਆ ਸ਼ਨੀਆ ਕੁਛ ਨਹੀਂ ਪਾਉਣਾ। ਇਹਨੂੰ ਥੱਲੇ ਲਾਹ ਕੇ ਦੂਜੀ ਰੋਟੀ ਵਾਂਗੂ ਚੋਪੜਿਓ ਇਹਨੂੰ। ਵਾਹਿਗੁਰੂ, ਸਤਿਨਾਮ ਵਾਹਿਗੁਰੂ। ਮਹਾਰਾਜ ਸੱਚੇ ਪਾਤਸ਼ਾਹ ਭਲਾ ਕਰੋ, ਖਾਣ ਕਮਾਉਣ ਵਾਲੇ ਨਵੇਂ ਨਰੋਏ ਰਹਿਣ। ਦਾਤਾ ਜੀ ਭਲਾ ਹੀ ਕਰੋ, ਦੇਸ਼ਾਂ ਵਿਦੇਸ਼ਾਂ 'ਚ ਆਪ ਸਹਾਈ ਹੋਣਾ। ਵਾਹਿਗੁਰੂ। ਬਾਬਾ ਨੌ ਸਿੰਘ ਜੀ ਸਮਾਧ ਤੇ ਅੱਜ ਬਹੁਤ ਮੇਲਾ ਵਾ, ਉੱਥੋਂ ਲਾਈਵ ਚੱਲਣ ਡਿਆ। ਲਓ ਜੀ, ਆਪਾਂ ਜ਼ਿਆਦਾ ਨਹੀਂ ਪਰੌਂਠੇ ਬਣਾਉਣੇ। ਆਹ ਜਿੰਨੀਆਂ ਕੁ ਮੂਲੀਆਂ, ਮੈਂ ਇੱਕ ਹੀ ਮੂਲੀ ਪੀਲੀ ਕਸ਼ ਕੀਤੀ ਆ। ਵਾਹਿਗੁਰੂ, ਵਾਹਿਗੁਰੂ। ਹੁਣ ਮੈਂ ਗੈਸ ਵੀ ਫੁੱਲ ਕਰਦਾ। ਲਓ, ਆਹ ਜਿਹੜਾ ਆਟਾ, ਇਹਦੇ ਵਿੱਚ ਆਪਾਂ ਮਕਈ ਦਾ ਰਲਾ ਕੇ ਨਾ ਆਟਾ ਫਿਰ ਗੁੱਧਾ ਵਾ। ਲਓ। ਵਾਹਿਗੁਰੂ। ਦੀਨ ਕੇ ਹੇਤ ਬਾਗ। ਲਓ ਜੀ, ਇਹ ਨਾ ਤਕਲੇ ਨੂੰ ਆਟਾ ਲੱਗਾ, ਇਹ ਕੱਲ੍ਹ ਸਾਫ਼ ਨਹੀਂ ਕੀਤਾ। ਕੱਲ੍ਹ ਕੰਮ ਧੰਦਾ ਕਰਕੇ ਪ੍ਰਸ਼ਾਦਾ ਤੇ ਬਣਾਇਆ ਨਹੀਂ। ਅਸੀਂ ਤੇ ਚੱਲ ਗਏ ਸ਼ਹੀਦਾਂ ਸਾਹਿਬ ਅੰਮ੍ਰਿਤਸਰ।
ਲਓ ਜੀ, ਮੈਂ ਹੁਣ ਬਣਾਉਣਾ ਪਰੌਂਠੇ। ਤੁਸੀਂ ਵੀ ਖਾਓ ਮੱਖਣ ਦਹੀਂ ਦੇ ਨਾਲ। ਲੱਸੀ ਵੀ ਹੈਗੀ ਜੇ ਇੱਕ ਕੱਪ, ਕਿਉਂਕਿ ਰਾਤੀ ਆਪਾਂ ਮੱਖਣ ਰਿੜਕਿਆ ਸੀ ਨਾ ਤੇ ਫਿਰ ਲੱਸੀ ਬਣੀ, ਅਸੀਂ ਤੇ ਰਾਤ ਪੀ ਲਈ। ਇੱਕ ਕੱਪ ਰੱਖਿਆ। ਵਾਹਿਗੁਰੂ ਸਤਿਨਾਮ ਵਾਹਿਗੁਰੂ। ਏਦਾਂ ਸਾਦੇ ਪਰੌਂਠੇ ਤੇ ਬਹੁਤ ਵਧੀਆ ਬਣਦੇ ਆ। ਕੱਲ੍ਹ ਅਸੀਂ ਜਦੋਂ ਲੰਘ ਕੇ ਆਏ, ਬੜੀ ਰੌਣਕ ਸੀ ਬਾਬੇ ਨੌ ਦੀ ਸਮਾਧ ਤੇ। ਜਿੱਥੇ ਆਉਂਦੇ ਜਾਂਦੇ ਮੱਥਾ ਟੇਕ ਕੇ ਜਾਂਦੇ, ਉਹਦੇ ਭਾਵੇਂ ਡੀਸੀ ਹੋਵੇ, ਜੱਜ ਹੋਵੇ, ਵਕੀਲ ਹੋਵੇ, ਕੋਈ ਵੀ ਹੋਵੇ, ਤੇ ਮਹਾਰਾਜ ਦੇ ਰੋਕ ਕੇ ਹੀ ਜਾਂਦਾ ਵਾ। ਅੱਜ ਹੁਣ ਮੈਂ ਉਹਦਾ ਚਕਲਾ ਵੇਲਣਾ ਧੋਨੀ ਆ। ਵਾਹਿਗੁਰੂ। ਲਓ ਜੀ, ਘਿਓ ਕੱਢਣ ਵਾਲਾ, ਨਾਲ ਨਾਲ ਮੈਂ ਘਿਓ ਵੀ ਕੱਢ ਲਾਂ ਥੋੜ੍ਹਾ ਕੁ। ਇਹਨੂੰ ਮੈਂ ਜ਼ਿਆਦਾ ਇਹਨਾਂ ਦਾ ਕਰਕੇ ਮੈਂ ਇਹਨਾਂ ਨੂੰ ਲਾਉਣਾ ਨਹੀਂ ਤੇ ਉੱਦਾਂ ਮੈਂ ਘਿਓ ਨਹੀਂ ਅੱਜ ਲਾਉਣਾ। ਮੈਂ ਉੱਦਾਂ ਹੀ ਬਣਾਉਣੇ ਸੀ ਸਾਦੇ ਤੇ ਉੱਤੇ ਮੱਖਣ ਰੱਖ ਕੇ ਉੱਦਾਂ ਖਾਣਾ ਸੀ। ਪਰ ਫਿਰ ਵੀ ਮੈਂ ਇੰਨਾ ਨਹੀਂ ਲਾਉਣਾ, ਮਾੜਾ ਮਾੜਾ ਲਾਉਂਗੀ। ਸ਼ੈਰੀ ਨੇ ਵੀ ਰੋਟੀ ਖਾਣੀ ਹੈ। ਸਰੀਰ ਰਾਜੀ ਬਾਜੀ ਹੋਵੇ, ਕੋਈ ਟੈਨਸ਼ਨ ਨਾ ਹੋਵੇ, ਕੰਮ ਦੀ ਨਹੀਂ ਕੋਈ ਗੱਲ, ਕੰਮ ਤੇ ਆਪਾਂ ਕਰਨਾ ਹੀ ਆ। ਹਾਂ, ਰਸੋਈ ਦੇ ਵਿੱਚ ਹੱਸ ਕੇ ਵੜਾਂਗੇ। ਹੁਣ ਨਾਂ ਨਵੇਂ ਦੇ ਤੇ ਕਿਚਨ, ਕਿਚਨ, ਕਿਚਨ ਤੇ ਕਿਚਨ ਕਿਚਨ ਹੁੰਦੀ ਰਹਿੰਦੀ ਆ। ਰਸੋਈ ਦੇ ਵਿੱਚ ਹੱਸ ਕੇ ਖਿੜੇ ਮੱਥੇ ਵੜੀਏ ਤੇ ਮਹਾਰਾਜ ਬਰਕਤਾਂ ਪਾਉਂਦਾ, ਆਪ ਸਹਾਈ ਹੁੰਦਾ ਮਹਾਰਾਜ ਆਪਣੇ ਆਪ। ਪਤਾ ਨਹੀਂ ਕਿ ਲੱਗਦਾ ਕਿਹੜੇ ਵੇਲੇ ਕੰਮ ਹੋ ਜਾਂਦੇ ਆਪਣੇ ਰਸੋਈ ਦੇ। ਬਾਕੀ ਰਸੋਈ ਦੇ ਵਿੱਚ ਉਹ ਵੜਦਾ ਜਿਹਨੂੰ ਸ਼ੌਂਕ ਵਾ ਤੇ ਜਾਂ ਜਿਹੜਾ ਪਰਿਵਾਰ ਵਾਲਾ। ਸਤਿ ਸ੍ਰੀ ਅਕਾਲ। ਲਓ ਜੀ, ਪਰੌਂਠਾ ਬਣ ਗਿਆ। ਵੇਖੋ, ਇਹਨਾਂ ਮੈਂ ਹਿਸਾਬ ਦਾ ਲਾਇਆ ਨਾ ਇਹਨੂੰ ਘਿਓ, ਤੇ ਨਾਲੇ ਮਕਈ ਦਾ ਆਟਾ ਸੀ ਵਿੱਚ, ਕਿੱਡੇ ਵਧੀਆ ਐਨ ਰੜ ਕੇ ਕੁਰਕੁਰੇ ਬਣੇ ਪਰੌਂਠੇ। ਤੁਸੀਂ ਵੀ ਏਦਾਂ ਬਣਾਇਓ ਜਦੋਂ ਬਣਾਏ, ਕਣਕ ਦੇ ਆਟੇ ਦੇ ਵਿੱਚ ਨਾ ਥੋੜ੍ਹਾ ਕੁ ਮਕਈ ਦਾ ਆਟਾ ਰਲਾ ਲਿਓ, ਰਲਾ ਲਿਓ। ਲਓ ਜੀ, ਇਹਦਾ ਮੈਂ ਨਾ ਆਟਾ ਜਿਹਾ ਲਾਵਾਂ। ਤੇ ਪਹਿਲਾਂ ਜਿਹੜਾ ਆਟਾ ਨਾ ਉਹ ਗੁਰੂ ਘਰ ਤੇ ਜਾਇਆ ਨਹੀਂ ਜਾਂਦਾ ਜੀ। ਭੈਣ ਭਰਾਵਾਂ ਦੇ ਜਾਵਾਂਗੇ, ਦੋ ਚਾਰ ਸੁਣਾਂਗੇ, ਦੋ ਚਾਰ ਕਰਾਂਗੇ, ਕੀ ਫਾਇਦਾ? ਫਿਰ ਜਦੋਂ ਜਾਈਦਾ, ਫਿਰ ਉੱਥੋਂ ਆਈਦਾ, ਫਿਰ ਫੋਨ ਲਾ ਕੇ ਅਗਲੇ ਭੈਣ ਭਰਾ ਉੱਧਰੋਂ ਉੱਧਰ ਹੀ ਦੱਸਦੇ ਛੇਤੀ ਛੇਤੀ, ਉਹ ਆਇਆ ਸੀ, ਆਹ ਗੱਲ ਕਰਦਾ ਸੀ, ਏਦਾਂ ਦਾ ਸੀ, ਏਦਾਂ ਦੇ ਉਹਨੇ ਲੀੜੇ ਪਾਏ ਸੀ, ਆਹ ਕੁਛ ਸੀ। ਤੇ ਇਹਦੇ ਨਾਲੋਂ ਇਹ ਮਹਾਰਾਜ ਦੇ ਘਰ ਜਾਵਾਂਗੇ, ਉੱਥੇ ਇੱਜ਼ਤ ਵੱਧਦੀ ਆ। ਭੈਣ ਭਰਾਵਾਂ ਕੋਲ ਕੀ ਗੱਲਾਂ ਹੀ ਆ, ਅੱਜ ਕੱਲ੍ਹ ਕੋਈ ਨਹੀਂ ਮੰਨਦਾ, ਜਿੰਨਾ ਮਰਜ਼ੀ ਕਿਸੇ ਦਾ ਕਰਕੇ ਵੇਖ ਲਓ। ਖੂਨ ਸਫੇਦ ਹੋ ਗਏ ਆ, ਆਪਣਿਆਂ ਨੂੰ ਛੱਡ ਕੇ ਬਗਾਨਿਆਂ ਨੂੰ, ਬਗਾਨੇ ਜਿਹੜੇ ਚੰਗੇ ਲੱਗਦੇ ਆ। ਚਲੋ ਜੀ, ਮੈਂ ਬਣਾ ਲਾਂ ਪਰੌਂਠੇ। ਹੁਣ ਇੰਨੀ ਕੁ ਵੀਡੀਓ ਮਨਜ਼ੂਰ ਕਰਿਓ। ਆਹ ਵੇਖੋ, ਪਰੌਂਠੇ ਬਣ ਗਏ ਆ, ਵੇਖ ਲਓ ਕਿੱਡੇ ਸੋਹਣੇ ਕੁਰਕੁਰੇ ਬਣੇ। ਤੁਸੀਂ ਵੀ ਏਦਾਂ ਬਣਾਇਓ ਪਰੌਂਠੇ, ਕਣਕ ਦੇ ਆਟੇ 'ਚ ਮਕਈ ਦਾ ਆਟਾ ਰਲਾ ਕੇ ਫਿਰ ਬਣਾਇਓ ਪਰੌਂਠੇ। ਤੇ ਤੁਸੀਂ ਵੀ ਛਕ ਲਓ ਪਰੌਂਠੇ। ਆਵੇ ਹੁਣ ਮੈਂ ਗੈਸ ਘੱਟ ਮਾੜਾ ਜਿਹਾ ਕਰ ਦਿੰਦੀ, ਸੇਕ ਲੱਗ ਗਿਆ ਤਵੇ ਨੂੰ। ਤੇ ਚਲੋ ਹੁਣ ਮੈਂ ਬਣਾ ਲਾਂ, ਇੱਕ ਪਰੌਂਠਾ ਹੋਰ ਬਣਨਾ ਤੇ ਉਹ ਵੀ ਬਣਾ ਲਈਏ। ਤੇ ਚਲੋ ਜੀ, ਆਵੇ ਏਦਾਂ ਆਪੇ ਰੜ ਰੜ ਕੇ ਬਣਦੇ। ਤੇ ਚਲੋ ਜੀ, ਆਪਾਂ ਵੀਡੀਓ ਦਾ ਕਰੀਏ ਐਂਡ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਸ਼ੇਅਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਸਾਥ ਸਪੋਰਟ ਆਪਣਾ ਏਦਾਂ ਬਣਾਈ ਰੱਖਿਓ। ਚਲੋ ਜੀ, ਸਤਿ ਸ੍ਰੀ ਅਕਾਲ ਜੀ।